ਜਦੋਂ ਆਪਾਂ ਸ਼ਬਦ ਵਿਚਾਰਦੇ ਹਾਂ, ਰਹਾਉ ਵਾਲਾ ਬੰਦ ਵਿਚਾਰਦੇ ਹਾਂ ਤੇ ਜਦੋਂ ਆਪਾਂ ਵਾਰ ਵਿਚਾਰਦੇ ਹਾਂ, ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਵਿਚਾਰਨਾ ਹੁੰਦਾ? ਹੁਣ ਵਾਰ ਦਾ ਅਰਥ ਹੁੰਦਾ ਪੌੜੀਆਂ। ਵਾਰ ਦਾ ਅਰਥ ਸ਼ਲੋਕ ਨਹੀਂ ਹੈ, ਕਿਉਂਕਿ ਸ਼ਲੋਕ ਬਾਅਦ ਦੇ ਵਿੱਚ ਐਡ ਕੀਤੇ ਗਏ ਆ। ਕਿਉਂਕਿ ਸ਼ਲੋਕ ਬਾਅਦ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀਆਂ ਨੇ ਉਹਨਾਂ ਵਾਰਾਂ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਈ ਵਾਰਾਂ ਨੇ, ਬਾਈ ਦੇ ਵਿੱਚੋਂ ਵੀਹ ਵਾਰਾਂ ਦੇ ਨਾਲ ਸ਼ਲੋਕ ਦਰਜ ਨੇ। ਉਹਨਾਂ ਵੀਹਾਂ ਵਾਰਾਂ ਦੇ ਵਿੱਚ ਜਿਹੜੇ ਸ਼ਲੋਕ ਦਰਜ ਨੇ, ਉਹ ਗੁਰੂ ਅਰਜਨ ਸਾਹਿਬ ਜੀ ਨੇ ਬਾਅਦ ਦੇ ਵਿੱਚ ਭਾਈ ਗੁਰਦਾਸ ਜੀ ਨੂੰ ਕਹਿ ਕਰਕੇ ਤੇ ਉਹ ਦਰਜ ਕਰਵਾਏ ਨੇ। ਦੋ ਵਾਰਾਂ ਐਸੀਆਂ ਨੇ ਜਿਨ੍ਹਾਂ ਦੇ ਨਾਲ ਸ਼ਲੋਕ ਦਰਜ ਨਹੀਂ ਹਨ ਬਾਈ ਵਾਰਾਂ ਦੇ ਵਿੱਚ। ਇਹਦਾ ਅਰਥ ਇਹੀ ਹੈ ਕਿ ਵਾਰਾਂ ਦਾ ਅਰਥ ਕੇਵਲ ਪੌੜੀਆਂ ਨੇ। ਜਿਵੇਂ ਆਪਾਂ ਹੁਣ ਇੱਕ ਸ਼ਬਦ ਪਿੱਛੇ ਵਿਚਾਰਿਆ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਇਹ ਰਾਮਕਲੀ ਕੀ ਵਾਰ ਹੈ, ਸੱਤਾ ਤੇ ਬਲਵੰਡ ਜੀ। ਇਹਦੇ ਵਿੱਚ ਸਾਰੀਆਂ ਹੀ ਪੌੜੀਆਂ ਨੇ, ਸ਼ਲੋਕ ਦਰਜ ਨਹੀਂ ਆ। ਇਸ ਕਰਕੇ ਜਦੋਂ ਵਾਰ ਵਿਚਾਰਨੀ ਹੈ ਤੇ ਵਾਰ ਵਿਚਾਰਨ ਦਾ ਸਭ ਤੋਂ ਵਧੀਆ ਤਰੀਕਾ ਪਹਿਲਾਂ ਪੌੜੀ ਵਿਚਾਰੀ ਜਾਵੇ। ਜੇ ਪੌੜੀ ਸਮਝ ਆ ਗਈ, ਉਹਦੇ ਨਾਲ ਸੰਬੰਧਿਤ ਸ਼ਲੋਕ ਸੌਖਿਆ ਸਮਝ ਆ ਜਾਣੇ। ਇਸੇ ਤਰੀਕੇ ਦੇ ਨਾਲ ਰਹਾਉ ਵਾਲਾ ਬੰਦ ਭਗਤ ਨਾਮਦੇਵ ਸਾਹਿਬ ਜੀ ਫਰਮਾਨ ਬਖਸ਼ਿਸ਼ ਕਰਦੇ ਨੇ, ਪਾਛੈ ਬਾਹਰ ਨਾ ਆਵਣ ਪਾਵੋ। ਮੈਂ ਫੇਰ, ਪਾਛੇ ਦਾ ਅਰਥ ਹੈ ਫੇਰ ਦੁਬਾਰਾ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਉਂਦਾ। ਭਾਵ ਕਿ ਜੋ ਪਹਿਲਾ ਜੀਵਨ ਸੀ, ਜੋ ਪਹਿਲੇ ਜੀਵਨ ਦੇ ਵਿੱਚ ਕਰ ਚੁੱਕਾ, ਗੁਰੂ ਦੇ ਨਾਲ ਜੁੜਨ ਤੋਂ ਪਹਿਲਾਂ ਜੋ ਪਹਿਲਾ ਜੀਵਨ ਦੇ ਵਿੱਚ ਜੋ ਕਰ ਚੁੱਕਾ, ਹੁਣ ਪਾਛੇ ਬਾਹਰ ਨਾ ਉਹ ਮੇਰੇ ਜੀਵਨ 'ਚ ਦੁਬਾਰਾ ਨਹੀਂ ਆਉਂਦਾ। ਹੁਣ ਮੈਂ ਉਹਦੇ ਆਧਾਰ ਤੇ ਆਪਣਾ ਜੀਵਨ ਬਤੀਤ ਨਹੀਂ ਕਰਾਂਗਾ, ਕਿਉਂਕਿ ਪਹਿਲਾਂ ਮੈਂ ਤਾਂ ਅਗਿਆਨਤਾ ਦੇ ਵਸ ਹੋ ਕਰਕੇ, ਅਣਜਾਣ ਪੁਣੇ ਦੇ ਵਸ ਹੋ ਕਰਕੇ, ਸਮਝ ਨਾ ਹੋਣ ਕਰਨ ਦੇ ਕਾਰਨ, ਜੀਵਨ ਦੇ ਵਿੱਚ ਅਗਿਆਨਤਾ ਹੋਣ ਦੇ ਕਾਰਨ ਪਹਿਲਾਂ ਤਾਂ ਮੈਂ ਜਿੰਨਾ ਜੀਵਨ ਬਤੀਤ ਕੀਤਾ ਉਹ ਤਾਂ ਠੀਕ ਹੈ, ਪਰ ਹੁਣ ਜਦੋਂ ਸਮਝ ਪੈਣ ਤੋਂ ਬਾਅਦ ਵੀ ਫੇਰ ਉਹ ਕੰਮ ਕਰਾਂਗਾ, ਫਿਰ ਤਾਂ ਮਾੜੀ ਗੱਲ। ਪਾਛੇ ਬਾਹਰ ਨਾ ਆਵਣ ਪਾਵਾਂ, ਹੁਣ ਮੈਂ ਉਹ ਜੀਵਨ ਕਦੇ ਵੀ ਨਹੀਂ ਬਤੀਤ ਕਰਾਂਗਾ ਜਿਹੜਾ ਮੈਂ ਅਗਿਆਨਤਾ ਦੇ ਵਸ ਹੋ ਕਰਕੇ, ਜਮਾਂ ਦੇ ਵਸ ਪੈ ਕਰਕੇ, ਮਾਇਆ ਦੇ ਅਧੀਨ ਹੋ ਕਰਕੇ ਜਿਹੜਾ ਜੀਵਨ ਬਤੀਤ ਕੀਤਾ ਸੀ। ਗੁਰੂ ਦੀ ਬੜੀ ਕਿਰਪਾ ਹੈ, ਮੇਰੇ ਉਸ ਜੀਵਨ ਤੋਂ ਖਹਿੜਾ ਛੁੱਟ ਗਿਆ, ਮੇਰੀ ਉਸ ਜੀਵਨੀ ਤੋਂ ਖਹਿੜਾ ਛੁੱਟ ਗਿਆ। ਪਾਛੇ ਬਾਹਰ ਨਾ ਆਵਣ ਪਾਵਾਂ, ਅੰਮ੍ਰਿਤ ਬਾਣੀ ਘਾਟ ਤੇ ਉਚਰੋ ਆਤਮ ਕਉ ਸਮਝਾਵੋ। ਜਦੋਂ ਮੇਰੇ ਅੰਮ੍ਰਿਤ ਬਾਣੀ ਘਟ ਹਿਰਦੇ ਦੇ ਅੰਦਰ ਪ੍ਰਵੇਸ਼ ਹੋ ਗਈ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੁਆ।
ਜਲਨ ਬੁਝ ਗਈ, ਜਿਹੜੀ ਅੰਦਰ ਵਿਕਾਰਾਂ ਦੀ ਅੱਗ ਦੇ ਵਿੱਚ ਇਨਸਾਨ ਸੜ ਰਿਹਾ ਸੀ। ਸਤਿਗੁਰੂ ਜੀ ਉਹਨਾਂ ਨੂੰ ਪਾਵਨ ਬਾਣੀ ਦੇ ਵਿੱਚ ਇਹ ਗੱਲ ਵੀ ਕਿਹਾ, ਤਪਤ ਕੜਾਹਾ ਬੁਝ ਗਿਆ, ਗੁਰ ਸ਼ੀਤਲ ਨਾਮ ਦੀਆ। ਉਹ ਜਿਹੜਾ ਅੰਦਰ ਕੜਾਹਾ ਤਪ ਰਿਹਾ ਸੀ, ਜਿਹੜਾ ਇਨਸਾਨ ਦਾ ਮਨ ਤਪ ਰਿਹਾ ਸੀ, ਜਿਹੜਾ ਇਨਸਾਨ ਅੰਦਰੋਂ ਤਪ ਰਿਹਾ ਸੀ, ਜਦੋਂ ਗੁਰੂ ਦਾ ਸ਼ੀਤਲ ਨਾਮ ਜੀਵਨ ਦੇ ਵਿੱਚ ਪ੍ਰਵੇਸ਼ ਕੀਤਾ ਤਾਂ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਸਭ ਠੰਡਾ ਹੋ ਗਿਆ। ਸਤਿਗੁਰੂ ਜੀ ਕਹਿੰਦੇ ਨੇ ਬਾਹਰੀ ਠੰਡਕ ਦੇ ਨਾਲ ਜਾਂ ਬਾਹਰ ਦੀ ਸ਼ੀਤਲਤਾ ਦੇ ਨਾਲ ਤੇਰਾ ਅੰਦਰ ਠੀਕ ਨਹੀਂ ਹੋਣਾ। ਚੰਦਨ, ਜਿਹੜਾ ਚੰਦਨ ਆ ਉਹ ਸ਼ੀਤਲਤਾ ਦਾ ਪ੍ਰਤੀਕ ਹੈ, ਉਹਨੂੰ ਠੰਡਾ ਮੰਨਿਆ ਜਾਂਦਾ। ਚੰਦਨ ਚੰਦ, ਚਾਂਦਣੀ ਰਾਤ ਵੀ ਠੰਡੀ ਮੰਨੀ ਜਾਂਦੀ ਹੈ। ਨਾ ਸਰਦ ਰੁੱਤ, ਸਰਦੀ ਦੀ ਰੁੱਤ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ। ਮੂਲ ਨਾ ਮਿਟਈ ਘਾਮ, ਇਹ ਜੀਵਨ ਦੇ ਵਿੱਚ ਭਰਮ ਨਾ ਪਾ ਲਈਂ ਕਿ ਤੇਰੇ ਅੰਦਰ ਦੀ ਅੱਗ ਨੂੰ ਇਹ ਬਾਹਰੀ ਚੀਜ਼ਾਂ ਜਿਹੜੀਆਂ ਨੇ ਉਹ ਬੁਝਾ ਸਕਦੀਆਂ। ਹੁਣ ਮੰਨ ਲਓ ਸਰਦੀ ਹੈ, ਕਿ ਸਰਦੀ ਦੇ ਵਿੱਚ ਇਨਸਾਨ ਗੁੱਸੇ ਦੇ ਵਿੱਚ ਨਹੀਂ ਆਉਂਦਾ? ਕਿ ਸਰਦੀ ਦੇ ਵਿੱਚ ਇਨਸਾਨ ਤਪਦਾ ਨਹੀਂ? ਬਾਹਰ ਭਾਵੇਂ ਜ਼ੀਰੋ ਟੈਂਪਰੇਚਰ ਵੀ ਹੋਵੇ, ਪਰ ਇਨਸਾਨ ਦਾ ਮਨ ਫੇਰ ਤਪਦਾ ਰਹਿੰਦਾ। ਸਤਿਗੁਰੂ ਜੀ ਕਹਿੰਦੇ ਨੇ ਇਹ ਤੈਨੂੰ ਸਹਾਈ ਨਹੀਂ। ਜੇ ਇੰਨੀ ਬਾਹਰ ਠੰਡ ਹੋਣ ਤੋਂ ਬਾਅਦ ਵੀ ਬੰਦਾ ਫੇਰ ਤਪ ਰਿਹਾ, ਮੰਨ ਲਓ ਬਾਹਰ ਜ਼ੀਰੋ ਡਿਗਰੀ ਤਾਪਮਾਨ ਹੋਵੇ ਤੇ ਇਨਸਾਨ ਕਹਿੰਦਾ ਇੰਨਾ ਬਾਹਰ ਪਾਲਾ ਕੱਕਰ ਵਰਸ ਰਿਹਾ, ਤੂੰ ਫੇਰ ਗਰਮ, ਤੇਰਾ ਅੰਦਰ ਫੇਰ ਗਰਮ ਹੈ, ਤੂੰ ਫੇਰ ਓਨਾ ਹੀ ਤਪਿਆ ਫਿਰਦਾ। ਇਹਦਾ ਅਰਥ ਇਹ ਹੈ ਕਿ ਬਾਹਰੀ ਠੰਡਕ ਇਨਸਾਨ ਦੇ ਅੰਦਰ ਦਾ ਠੰਡਾ ਨਹੀਂ ਕਰ ਸਕਦੀ। ਠੀਕ ਹੈ, ਬਾਹਰੋਂ ਠੰਡਾ ਕਰ ਸਕਦੀ, ਹੱਥ ਪੈਰ ਠੰਡੇ ਹੋ ਜਾਣਗੇ, ਮੂੰਹ ਠੰਡਾ ਹੋ ਜਾਵੇਗਾ, ਇਨਸਾਨ ਦੀਆਂ ਲੱਤਾਂ ਠੰਡੀਆਂ ਹੋ ਜਾਣ, ਪੈਰ ਠੰਡੇ ਹੋ ਜਾਣਗੇ। ਜਦੋਂ ਸਿਆਲ ਹੁੰਦੀ ਹੈ, ਸਿਆਲ ਹੁੰਦਾ ਤੇ ਇਨਸਾਨ ਕਹਿੰਦਾ ਵੀ ਹੱਥ ਠੰਡੇ ਹੋ ਰਹੇ ਆ, ਹੱਥ ਬਹੁਤ ਜ਼ਿਆਦਾ ਠਰ ਰਹੇ, ਮੂੰਹ ਨੂੰ ਠੰਡ ਬੜੀ ਲੱਗਦੀ ਹੈ, ਇਸ ਕਰਕੇ ਇਨਸਾਨ ਅੱਗ ਦਾ ਸਹਾਰਾ ਲੈਂਦਾ। ਪਰ ਕੀ ਜਿਹੜੀ ਬਾਹਰੀ ਠੰਡਕ ਇਨਸਾਨ ਦਾ ਹਿਰਦਾ ਠੰਡਾ ਵੀ ਕਰ ਦਿੰਦੀ ਹੈ? ਕਦੇ ਨਹੀਂ ਠੰਡਾ ਕਰਦੀ। ਸਤਿਗੁਰੂ ਜੀ ਕਹਿੰਦੇ ਠੰਡਾ ਹੋਣਾ ਚਾਹੁੰਦਾ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਠੰਡਾ ਹੋਣਾ ਚਾਹੁੰਦਾ, ਸਤਿਗੁਰੂ ਜੀ ਕਹਿੰਦੇ ਨਾਮ ਨੂੰ ਜਪ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਬਾਣੀ ਘਟ ਤੇ ਉਚਰੋਂ, ਜਦੋਂ ਅੰਮ੍ਰਿਤਮਈ ਬਾਣੀ ਮੇਰੇ ਜੀਵਨ ਦੇ ਵਿੱਚ, ਘਟ ਦੇ ਵਿੱਚ, ਹਿਰਦੇ ਦੇ ਵਿੱਚ ਪ੍ਰਵੇਸ਼ ਕਰ ਗਈ, ਆਤਮ ਕਉ ਸਮਝਾਵੂੰ, ਆਤਮਾ ਦਾ ਅਰਥ ਹੁੰਦਾ ਹੈ ਮਨ। ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ। ਮੈਂ ਆਪਣੇ ਆਤਮ ਨੂੰ, ਆਪਣੇ ਮਨ ਨੂੰ ਸਮਝਾ ਲਿਆ ਤੇ ਉਹ ਅੰਮ੍ਰਿਤ ਬਾਣੀ ਮੇਰੇ ਜੀਵਨ ਦੇ ਵਿੱਚ ਪ੍ਰਵੇਸ਼ ਕਰ ਗਈ, ਮੇਰਾ ਜੀਵਨ ਠੀਕ ਹੋ ਗਿਆ। ਪਹਿਲੇ ਬੰਦ ਅੰਦਰ ਬੜਾ ਸੁੰਦਰ ਫਰਮਾਨ ਬਖਸ਼ਿਸ਼ ਕਰਦੇ ਨੇ, ਕਹਿੰਦੇ ਦਸ ਬੈਰਾਗਣ ਮੋਹਿ ਬਸ ਕੀਨੀ। ਦਸ ਬੈਰਾਗਣ, ਦਸ ਇੰਦਰੀਆਂ, ਪੰਜ ਗਿਆਨ ਇੰਦਰੀਆਂ, ਪੰਜ ਕਰਮ ਇੰਦਰੀਆਂ, ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ।
ਉਹਨੂੰ ਗੁਰਬਾਣੀ ਵਿੱਚ ਬੈਰਾਗਣ ਕਿਹਾ ਗਿਆ। ਦਸ ਬੈਰਾਗਣ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਮੋ। ਮੇਰੇ ਦਸਾਂ ਦਸ ਇੰਦਰੀਆਂ ਵਸ ਦੇ ਵਿੱਚ ਨੇ ਤੇ ਪੰਚੋਂ ਕਾ ਮਿਟ ਨਾਮ, ਪੰਜ ਕਾਮਾਦਿਕ ਵਿਕਾਰ ਹੁਣ ਮੇਰੇ ਵਸ ਦੇ ਵਿੱਚ ਹੋ ਗਏ ਨੇ, ਕਿਉਂਕਿ ਅੰਮ੍ਰਿਤ ਬਾਣੀ ਘਟ ਤੇ ਉਚਰੋ ਆਤਮ ਕਉ ਸਮਝਾਵਾਂ। ਜਿਹੜਾ ਅੰਮ੍ਰਿਤਮਈ ਬਾਣੀ ਜੀਵਨ ਦੇ ਵਿੱਚ ਪ੍ਰਵੇਸ਼ ਕਰ ਗਈ ਹੈ ਨਾ, ਤੇ ਦਸ ਇੰਦਰੀਆਂ ਤੇ ਪੰਜ ਕਾਮਾਦਿਕ ਵਿਚਾਰ ਹੁਣ ਜਿਹੜੇ ਨੇ ਉਹ ਦੂਰ ਹੋ ਗਏ ਨੇ। ਕਾਮਾਦਿਕ ਵਿਚਾਰ ਵਿਕਾਰ ਜਿਹੜੇ ਸਨ ਉਹ ਮੇਰੇ ਜੀਵਨ ਦੇ ਵਿੱਚੋਂ ਪਰੇ ਹੋ ਗਏ ਨੇ। ਕਿਉਂ? ਕਿਉਂਕਿ ਅੰਮ੍ਰਿਤ ਬਾਣੀ ਘਟ ਤੇ ਉਚਰੋ। ਰਹਾਉ ਵਾਲਾ ਬੰਦ ਨਾਲ ਨਾਲ ਲੈ ਕੇ ਚੱਲਾਂਗੇ ਨਾ, ਸਾਰੇ ਸ਼ਬਦ ਦੀ ਵਿਚਾਰ ਸੌਖਿਆ ਸਮਝ ਦੇ ਵਿੱਚ ਆ ਜਾਏਗੀ। ਇਹ ਗੱਲ ਕਹਿ, ਜਦੋਂ ਰਾਗੀ ਸਿੰਘ ਸ਼ਬਦ ਪੜ੍ਹਦਾ, ਇੱਕ ਆਧਾਰ ਲੈਂਦਾ ਬਾਣੀ ਦਾ, ਖਾਸ ਕਰਕੇ ਰਹਾਉ ਵਾਲੇ ਤੁਕਾਂ ਦਾ ਆਧਾਰ ਬਣਾਉਂਦਾ। ਜਿਵੇਂ ਰਹਾਉ ਵਾਲਾ ਬੰਦਾ ਜਪੋ ਤਾਂ ਇੱਕੋ ਨਾਮਾ ਅਵਰ ਨਿਰਾਫਲ ਕਾਮਾ। ਹੁਣ ਉਹ ਰਾਗੀ ਸਿੰਘ ਉਹਦਾ ਆਧਾਰ ਬਣਾਉਂਦਾ, ਸਾਰੇ ਸ਼ਬਦ ਨੂੰ ਉਸ ਰਹਾਉ ਵਾਲੇ ਬੰਦ ਦੇ ਇਰਦ ਗਿਰਦ ਘੁਮਾ ਦਿੰਦਾ। ਭਾਵ ਕਿ ਪਹਿਲਾ ਬੰਦ ਪੜ੍ਹਦਾ, ਫੇਰ ਰਹਾਉ ਵਾਲਾ ਬੰਦ ਪੜ੍ਹਦਾ, ਫੇਰ ਪਹਿਲਾ ਦੂਸਰਾ ਬੰਦ ਪੜ੍ਹਦਾ, ਫੇਰ ਰਹਾਉ ਵਾਲਾ। ਭਾਵ ਕਿ ਜਿਹੜਾ ਅਸਥਾਈ ਲੈ ਕੇ ਚੱਲਦਾ, ਸਾਰੀ ਬਾਣੀ ਹੀ ਉਸ ਦੇ ਇਰਦ ਗਿਰਦ ਉਹਨੂੰ ਘੁਮਾ ਦਿੰਦਾ। ਇਸ ਕਰਕੇ ਸਤਿਗੁਰੂ ਜੀ ਨੇ ਰਹਾਉ ਵਾਲਾ ਬੰਦ ਨਾ, ਰਹਾਉ ਦਾ ਅਰਥ ਹੁੰਦਾ ਰੁਕ ਜਾ, ਠਹਿਰ ਜਾ। ਇਨਸਾਨ ਠਹਿਰਦਾ ਨਹੀਂ। ਹੁਣ ਮੰਨ ਲਓ ਜਿਵੇਂ ਇਨਸਾਨ ਟ੍ਰੈਫਿਕ ਦੇ ਵਿੱਚ ਗੁਜ਼ਰਦਾ ਤੇ ਉਹ ਲਾਈਟਾਂ ਲੱਗੀਆਂ ਹੁੰਦੀਆਂ ਨੇ, ਲਾਲ ਲਾਈਟ, ਹਰੀ ਲਾਈਟ, ਪੀਲੀ ਲਾਈਟ। ਹੁਣ ਜਦੋਂ ਲਾਲ ਲਾਈਟ ਹੋ ਜਾਂਦੀ, ਇਨਸਾਨ ਰੁਕ ਜਾਂਦਾ, ਸੰਕੇਤ ਹੁੰਦਾ ਵੀ ਰੁਕ ਜਾ, ਸਟਾਪ ਹੋ ਜਾ। ਜਦੋਂ ਪੀਲੀ ਲਾਈਟ ਹੁੰਦੀ ਹੈ ਤੇ ਇਨਸਾਨ ਚੱਲਣ ਦੀ ਤਿਆਰੀ ਦੇ ਵਿੱਚ ਆ ਵੀ ਹੁਣ ਤੂੰ ਵਾਹਨ ਜਿਹੜਾ ਖੜਾ ਕੀਤਾ ਸੀ ਉਹਨੂੰ ਤਿਆਰੀ ਦੇ ਵਿੱਚ ਕਰ ਲੈ, ਅੱਗੇ ਹਰੀ ਲਾਈਟ ਥੋੜੇ ਸਮੇਂ ਦੇ ਵਿੱਚ ਹੋ ਜਾਣੀ ਹੈ। ਫਿਰ ਜਦੋਂ ਹਰੀ ਲਾਈਟ ਹੁੰਦੀ ਹੈ ਇਨਸਾਨ ਤੁਰ ਪੈਂਦਾ, ਸੰਕੇਤ ਹੈ ਨਾ। ਤੇ ਲਾਲ ਲਾਈਟ ਅਰਥ ਹੁੰਦਾ ਰੁਕ ਜਾ। ਜਦੋਂ ਸਤਿਗੁਰੂ ਜੀ ਨੇ ਕਿਹਾ ਰਹਾਉ ਤੇ ਇਨਸਾਨ ਰੁਕਿਆ ਨਹੀਂ, ਇਨਸਾਨ ਲੰਘ ਗਿਆ ਅੱਗੇ। ਰਹਾਉ ਪੜ੍ਹਿਆ ਜ਼ਰੂਰ ਹੈ, ਪੜ੍ਹ ਕਰਕੇ ਅੱਗੇ ਲੰਘ ਗਿਆ। ਜਦੋਂ ਸਤਿਗੁਰੂ ਜੀ ਨੇ ਕਿਹਾ ਠਹਿਰ ਜਾ ਤਾਂ ਉੱਥੇ ਠਹਿਰ ਜਾਣਾ ਚਾਹੀਦਾ, ਫੇਰ ਹੀ ਸਮਝ ਲੱਗੇਗੀ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਦਸ ਬੈਰਾਗਣ ਮੋਹਿ ਬਸ ਕੀਨੀ, ਪੰਚੋ ਕਾਮ ਮੇਟ ਨਾਮੋ, ਸਤਰ ਦੋਏ ਪਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਢਾਵੋ। ਸੱਤਰ ਦੋਏ, ਸੱਤਰ ਤੇ ਦੋ ਬਹੱਤਰ। ਇਹ ਮੰਨਿਆ ਜਾਂਦਾ ਸੀ ਜੋਗੀਆਂ ਵੱਲੋਂ ਕਿ ਬਹੱਤਰ ਨਾੜੀਆਂ ਨੇ, ਪਰ ਸਤਿਗੁਰ ਜੀ ਨੇ ਉਸ ਨੂੰ ਆਧਾਰ ਬਣਾ ਕਰਕੇ ਇਨਸਾਨ ਨੂੰ ਕਿਹਾ, ਭਾਵ ਕਿ ਸਮੁੱਚਾ ਸਰੀਰ ਬਹੱਤਰ ਭਰੇ ਅੰਮ੍ਰਿਤ ਸਰ, ਸਮੁੱਚੇ ਜੀਵਨ ਦੇ ਵਿੱਚ ਉਹ ਅੰਮ੍ਰਿਤ ਰੂਪੀ ਸਰ, ਉਹ ਅੰਮ੍ਰਿਤ ਰੂਪੀ ਸਰੋਵਰ ਮੇਰੇ ਸਮੁੱਚੇ ਜੀਵਨ ਦੇ ਵਿੱਚ ਪ੍ਰਵੇਸ਼ ਕਰ ਗਿਆ। ਸੱਤਰ ਦੋਏ ਦਾ ਅਰਥ ਕੀ ਹੈ ਜੀ? ਸੌਖਾ, ਸਮੁੱਚਾ ਜੀਵਨ। ਮੇਰੇ ਪੂਰੇ ਸਰੀਰ ਦੇ ਵਿੱਚ ਅੰਮ੍ਰਿਤ ਸਰ, ਅੰਮ੍ਰਿਤ ਰੂਪੀ ਸਰੋਵਰ ਮੇਰੇ ਪੂਰੇ ਜੀਵਨ ਦੇ ਵਿੱਚ ਪ੍ਰਵੇਸ਼ ਕਰ ਗਿਆ। ਹੁਣ ਗੁਰ ਭਗਤ ਬਾਣੀ, ਇਹ ਭਗਤ ਨਾਮਦੇਵ ਸਾਹਿਬ ਜੀ ਦਾ ਸ਼ਬਦ ਹੈ। ਭਗਤ ਨਾਮਦੇਵ ਸਾਹਿਬ ਜੀ ਜਿਹੜੇ ਨੇ ਬਾਰਾਂ ਸੌ ਈਸਵੀ ਦੇ ਵਿੱਚ ਉਹਨਾਂ ਦਾ ਜਿਹੜਾ ਉਹ ਪ੍ਰਕਾਸ਼ ਉਸ ਸਮੇਂ ਦਾ ਹੈ। ਉਸ ਸਮੇਂ ਸ਼ਬਦ ਵਰਤਨੇ ਅੰਮ੍ਰਿਤਸਰ। ਤੇ ਅੰਮ੍ਰਿਤਸਰ ਦਾ ਨੀਂਹ ਜਿਹੜਾ ਪੱਥਰ ਆ ਕਦੋਂ ਰੱਖਿਆ ਜਾਂਦਾ? ਅੰਮ੍ਰਿਤਸਰ ਸ਼ਹਿਰ ਦਾ ਨੀਂਹ ਪੱਥਰ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਜ਼ਮੀਨ ਖਰੀਦ ਕਰਕੇ ਉਸ ਸਮੇਂ ਰੱਖਿਆ। ਹੁਣ ਇਹਦਾ ਮਤਲਬ ਜਿਹੜਾ ਗੁਰਬਾਣੀ ਦੇ ਵਿੱਚ ਅੰਮ੍ਰਿਤਸਰ ਆ ਰਿਹਾ, ਉਹ ਗੁਰੂ ਦੇ ਨਾਲ ਆ ਰਿਹਾ, ਗੁਰੂ ਦੇ ਨਾਲ ਸੰਬੰਧਿਤ। ਜਿੱਥੇ ਵੀ ਜਿੱਥੇ ਵੀ ਅੰਮ੍ਰਿਤਸਰ ਸ਼ਬਦ ਆਵੇਗਾ ਨਾ, ਅੰਮ੍ਰਿਤਸਰ ਸਤਿਗੁਰੂ ਸਤਵਾਦੀ ਜਿਤ ਨਹਾਤੈ ਕਊਆ ਹੰਸ ਹੋਵੈ। ਹੁਣ ਉਹ ਅੰਮ੍ਰਿਤਸਰ ਸ਼ਬਦ ਭਗਤ ਨਾਮਦੇਵ ਪਾਵਨ ਬਾਣੀ ਦੇ ਵਿੱਚ ਵੀ ਆ ਰਿਹਾ। ਉਸ ਮੌਕੇ ਅੰਮ੍ਰਿਤਸਰ ਸ਼ਹਿਰ ਦਾ ਨਾਮੋ ਨਿਸ਼ਾਨ ਵੀ ਨਹੀਂ ਸੀ। ਇਹਦਾ ਮਤਲਬ ਜਿਹੜਾ ਅੰਮ੍ਰਿਤਸਰ ਸ਼ਬਦ ਆ ਰਿਹਾ ਉਹ ਗੁਰੂ ਦੇ ਲਈ ਆ ਰਿਹਾ, ਗੁਰੂ ਵਾਸਤੇ ਆ ਰਿਹਾ, ਅੰਮ੍ਰਿਤ ਰੂਪੀ ਸਰੋਵਰ। ਤੇ ਉਹ ਕਿਹੜਾ ਹੈ? ਉਹ ਬਾਣੀ ਹੈ, ਉਹ ਬਾਣੀ ਦਾ ਸਰੋਵਰ ਹੈ। ਮੇਰੇ ਸਮੁੱਚੇ ਜੀਵਨ ਦੇ ਵਿੱਚ ਅੰਮ੍ਰਿਤ ਸਰ, ਉਹ ਗੁਰੂ ਦਾ ਸਰੋਵਰ, ਉਹ ਗੁਰੂ ਦੀ ਬਾਣੀ ਮੇਰੇ ਸਮੁੱਚੇ ਜੀਵਨ ਦੇ ਵਿੱਚ ਆ ਗਈ। ਤਾਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਘਟ ਤੇ ਉਚਰੋ ਆਤਮ ਕਉ ਸਮਝਾਵੋ, ਸੱਤਰ ਦੋਏ ਭਰੇ ਅੰਮ੍ਰਿਤ ਸਰ ਬਿਖ ਕੋ ਮਾਰ ਕਢਾਵੋ। ਜਦੋਂ ਜੀਵਨ ਵਿੱਚ ਅੰਮ੍ਰਿਤ ਆ ਗਿਆ ਤਾਂ ਬਿਖ ਜ਼ਹਿਰ, ਜ਼ਹਿਰ ਆਪਣੇ ਆਪ ਚਲਾ ਗਿਆ, ਕਿਉਂਕਿ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਇ। ਬਿਖ ਦਾ ਅਰਥ ਹੁੰਦਾ ਹੈ ਜ਼ਹਿਰ, ਤੇ ਜ਼ਹਿਰ ਨੂੰ ਗੁਰਬਾਣੀ ਦੇ ਵਿੱਚ ਤੁਲਨਾ ਕੀਤੀ ਹੈ ਵਿਕਾਰਾਂ ਦੇ ਨਾਲ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜਦੋਂ ਤੇਰੇ ਜੀਵਨ ਦੇ ਵਿੱਚ ਬਾਣੀ ਆ ਗਈ, ਸਮੁੱਚੇ ਜੀਵਨ ਦੇ ਵਿੱਚ ਬਾਣੀ ਆ ਗਈ, ਤਾਂ ਬਿਖ ਜ਼ਹਿਰ ਆਪਣੇ ਆਪ ਹੀ ਦੂਰ ਹੋ ਜਾਵੇਗਾ, ਜ਼ਹਿਰ ਤੇਰੇ ਜੀਵਨ ਦੇ ਵਿੱਚੋਂ ਚਲਾ ਜਾਵੇਗਾ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਦੂਸਰੇ ਬੰਦ ਵਿੱਚ ਕਹਿੰਦੇ, ਬਜਰ ਕੁਠਾਰ ਮੋਹਿ ਹੈ ਛੀਨਾ ਕਰ ਮਿੰਨਤ ਲਗ ਪਾਵੋ। ਬਜਰ ਕੁਠਾਰ ਮੋਹਿ ਹੈ ਛੀਨਾ, ਮੈਂ ਉਹ ਕੁਠਾਰ, ਉਹ ਕੁਹਾੜਾ ਜਿਹੜਾ ਕਾਲ ਦੇ ਹੱਥ ਵਿੱਚ ਫੜਿਆ ਹੋਇਆ ਸੀ, ਮੈਂ ਉਹ ਕੁਹਾੜਾ ਖੋਹ ਲਿਆ। ਕਿਹੜਾ ਕੁਹਾੜਾ? ਵਿਕਾਰਾਂ ਰੂਪੀ ਕੁਹਾੜਾ ਜਿਹੜਾ ਕਾਲ ਜਿਹੜਾ ਸੀ ਉਹ ਲੈ ਕਰਕੇ ਫਿਰ ਰਿਹਾ ਸੀ, ਮੇਰੇ ਇਰਦ ਗਿਰਦ ਮੰਡਰਾ ਰਿਹਾ ਸੀ। ਹੁਣ ਜਦੋਂ ਮੇਰੇ ਜੀਵਨ ਦੇ ਵਿੱਚ ਅੰਮ੍ਰਿਤ ਆ ਗਿਆ, ਉਹ ਮੈਂ ਕੁਹਾੜਾ ਜਿਹੜਾ ਹੈ ਨਾ, ਉਹ ਮੈਂ ਖੋਹ ਲਿਆ। ਹੁਣ ਬਜਰ ਕਠਾਰ ਮੋਹਿ ਹੈ ਛੀਨਾ, ਕਰ ਮਿੰਨਤ ਲਗ ਪਾਵੋ, ਤੇ ਮੈਂ ਗੁਰੂ ਦੀਆਂ ਮਿੰਨਤਾਂ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਲੱਗ ਗਿਆ। ਗੁਰੂ ਦੇ ਚਰਨਾਂ ਦੇ ਨਾਲ ਜਦੋਂ ਮੈਂ ਲੱਗਾ ਤੇ ਗੁਰੂ ਨੇ ਮੈਨੂੰ ਬਲ ਦਿੱਤਾ, ਮੈਂ ਕਾਲ ਕੋਲੋਂ ਉਹ ਵਿਕਾਰਾਂ ਰੂਪੀ ਕੁਹਾੜਾ ਮੈਂ ਖੋਹ ਲਿਆ।
ਕਿਉਂਕਿ ਸਤ ਜਦੋਂ ਆਪਾਂ ਕੁਹਾੜੇ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਸ਼ਸਤਰਾਂ ਦੀ ਗੱਲ ਕਰਦੇ ਹਾਂ, ਤਾਂ ਸ਼ਸਤਰ ਕੇਵਲ ਬਾਹਰੀ ਨਹੀਂ, ਇਨਸਾਨ ਦੀ ਜ਼ੁਬਾਨ ਦੇ ਵਿੱਚ ਵੀ ਬੜੇ ਵੱਡੇ ਸ਼ਸਤਰ ਹੈ। ਹੁਣ ਜਿਹੜਾ ਕੰਮ ਜ਼ੁਬਾਨ ਕਰ ਦਿੰਦੀ ਹੈ ਨਾ, ਉਹ ਕੰਮ ਸ਼ਸਤਰ ਵੀ ਨਹੀਂ ਕਰ ਪਾਉਂਦੇ। ਜਿਹੜੇ ਕਲਮ ਦਾ ਵਾਰ ਹੁੰਦਾ ਨਾ, ਜਾਂ ਜਿਹੜੀ ਸ਼ਬਦ ਦਾ ਵਾਰ ਹੁੰਦਾ ਨਾ, ਇਨਸਾਨ ਸਾਰੀ ਉਮਰ, ਕਈ ਵਾਰੀ ਇਨਸਾਨ ਕਹਿੰਦਾ ਵੀ ਲੈ ਉਹਦੇ ਕਹਿਣ ਨਾਲ ਕੀ ਫਰਕ ਪੈਂਦਾ। ਕਈ ਵਾਰੀ ਬੰਦਾ ਇਨਸਾਨ ਕਹਿ ਦਿੰਦਾ ਉਹਦੇ ਕਹਿਣ ਨਾਲ ਕੀ ਫਰਕ ਪੈਂਦਾ। ਜਿਹੜਾ ਇਹ ਗੱਲ ਕਹਿੰਦਾ ਕਿਸ ਦੇ ਕਹਿਣ ਦਾ ਕੋਈ ਫਰਕ ਨਹੀਂ ਪੈਂਦਾ, ਉਹ ਸਿਰਫ ਇਸ ਗੱਲ ਕਰਕੇ ਆਪਣੇ ਰਿਸ਼ਤਾ ਦੇ ਰਿਸ਼ਤੇਦਾਰੀ ਦੇ ਨਾਲ ਨਾਰਾਜ਼ ਹੁੰਦਾ ਹੈ। ਕਿਹੜੇ ਕਾਰਨ ਕਰਕੇ? ਤੇ ਰਿਸ਼ਤੇਦਾਰ ਨੇ ਮੈਨੂੰ ਆਹ ਗੱਲ ਕਹੀ ਸੀ। ਜਿਹੜਾ ਕਹਿੰਦਾ ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਜੇ ਮੰਨਦਾ ਤੇ ਫਿਰ ਰਿਸ਼ਤੇਦਾਰੀ ਦੇ ਵਿੱਚ ਫਿੱਕ ਤੇ ਨਹੀਂ ਪੈਣੀ ਚਾਹੀਦੀ। ਕਿਉਂ ਨਾਰਾਜ਼ ਆ ਭਲਾ? ਇਹ ਉਹਨੇ ਮੈਨੂੰ ਆਹ ਗੱਲ ਕਹੀ ਸੀ, ਮੈਨੂੰ ਇੱਥੇ ਉਹਨੇ ਆਹ ਗੱਲ ਕਹੀ ਸੀ। ਜੇ ਇਨਸਾਨ ਕਹਿੰਦਾ ਫਰਕ ਨਹੀਂ ਪੈਂਦਾ ਤੇ ਨਹੀਂ ਪੈਣਾ ਚਾਹੀਦਾ, ਫਿਰ ਜੋ ਕੋਈ ਜੋ ਮਰਜ਼ੀ ਬੋਲਦਾ ਰਹੇ। ਪਰ ਜ਼ੁਬਾਨੀ ਕਹਿੰਦਾ ਹੈ, ਅੰਦਰੋਂ ਨਹੀਂ ਮੰਨਦਾ। ਇਹ ਗੱਲ ਠੀਕ ਹੈ, ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਇਨਸਾਨ ਨੂੰ ਮੰਨਣਾ ਵੀ ਚਾਹੀਦਾ ਹੈ ਵੀ ਕਹਿਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਨਸਾਨ ਉਸ ਮੌਕੇ ਥੋੜੇ ਪਲ ਵਾਸਤੇ ਕਹਿ ਦਿੰਦਾ ਕੋਈ ਫਰਕ ਨਹੀਂ ਪੈਂਦਾ ਕਿਸੇ ਦੇ ਕਹਿਣ ਨਾਲ, ਪਰ ਜੇ ਕੋਈ ਮਾੜਾ ਜਿਹਾ ਗੱਲ ਕਹਿ ਦੇਵੇ ਤਾਂ ਨਾਰਾਜ਼ ਵੀ ਹੋ ਜਾਂਦਾ, ਸਾਰੀ ਸਾਰੀ ਉਮਰ ਵੀ ਨਹੀਂ ਬੋਲਦਾ, ਰਿਸ਼ਤੇਦਾਰੀਆਂ ਛੱਡ ਦਿੰਦਾ, ਰਿਸ਼ਤੇਦਾਰੀਆਂ ਤੋਂ ਮੂੰਹ ਮੋੜ ਲੈਂਦਾ। ਇਨਸਾਨ ਦਾ ਸੁਭਾਅ ਆ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਬਜਰ ਕਠਾਰ ਮੋਹਿ ਹੈ ਛੀਨਾ, ਕਰ ਮਿੰਨਤ ਲਗ ਪਾਵੋ। ਮੈਂ ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਜੁੜ ਗਿਆ ਤੇ ਕਾਲ ਕੋਲੋਂ ਵਿਕਾਰਾਂ ਰੂਪੀ ਕੁਹਾੜਾ ਖੋਹ ਲਿਆ। ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵੋ। ਮੈਂ ਭਗਤ ਦੇ ਭਾਉ ਤੋਂ ਡਰਦਾ, ਭਗਤ ਦੇ ਪਿਆਰ ਦੇ ਸਦਕਾ ਮੈਂ ਭਗਤਾਂ ਤੋਂ ਡਰਦਾ। ਕਿਹੜੇ ਭਗਤਾਂ ਤੋਂ? ਭਾਵ ਕਿ ਉਹਨਾਂ ਦਾ ਅਦਬ ਕਰਦਾ, ਉਹਨਾਂ ਦਾ ਸਤਿਕਾਰ ਕਰਦਾ, ਜਿਹੜਾ ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲਦੇ ਨੇ, ਮੈਂ ਉਹਨਾਂ ਤੇ ਡਰ ਪਾਵੋ ਦਾ ਅਰਥ ਕੀ ਹੈ ਜੀ? ਮੈਂ ਉਹਨਾਂ ਦਾ ਸਤਿਕਾਰ ਕਰਦਾ। ਪਰ ਭਗਤਨ ਤੇ ਹਮ ਉਲਟੇ ਸੇਵਕ, ਜਿਹੜੇ ਪੁੱਠੀ ਸਿੱਖਿਆ ਦੇ ਰਹੇ ਨੇ ਮੈਂ ਉਹਨਾਂ ਦੇ ਕੋਲ ਵੀ ਨਹੀਂ ਜਾਂਦਾ। ਜਿਹੜੀ ਮਾੜੀ ਸਿੱਖਿਆ ਦਿੰਦੇ ਨੇ, ਜਿਹੜੇ ਮਾੜਾ ਲੈ ਕਰਕੇ ਚੱਲਦੇ ਨੇ, ਮੈਂ ਉਹਨਾਂ ਦੀ ਗੱਲ ਨਹੀਂ ਮੰਨਦਾ, ਉਹਨਾਂ ਦੇ ਮੈਂ ਕੋਲ ਵੀ ਨਹੀਂ ਬਹਿੰਦਾ। ਭਗਤਨ ਤੇ ਹਮ ਉਲਟੇ ਸੇਵਕ, ਉਹਨਾਂ ਤੋਂ ਮੈਂ ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਜਦੋਂ ਗੁਰਬਾਣੀ ਨੇ ਕਹਿਣਾ ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ, ਝੂਠੇ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜੋ ਸਾਕਤ ਮਨੁੱਖ ਕਰ ਰਿਹਾ ਉਹ ਤੋਂ ਉਲਟ ਕੰਮ ਕਰ। ਉਲਟੀ ਰੇ ਮਨ ਉਲਟੀ ਰੇ, ਉਲਟ ਕੰਮ ਕਰ ਕੇ ਤੋਂ ਜਿਹੜਾ ਸਾਕਤ ਮਨੁੱਖ ਕਰ ਰਿਹਾ ਉਹ ਤੋਂ ਉਲਟਾ ਕੰਮ ਕਰ।
ਜੇ ਸਾਕਤ ਕੰਮ ਆ ਕੰਮ ਕਰ ਰਿਹਾ, ਤੂੰ ਉਲਟੋ ਉਲਟਾ। ਜੇ ਉਹ ਸਾਕਤ ਮਨੁੱਖ ਨਸ਼ੇ ਦੇ ਅੱਡੇ ਤੇ ਜਾ ਰਿਹਾ, ਤੂੰ ਗੁਰਦੁਆਰਾ ਸਾਹਿਬ ਚਲਾ ਜਾ, ਉਲਟਾ ਹੋ ਗਿਆ ਨਾ। ਜੇ ਸਾਕਤ ਮਨੁੱਖ ਢਾਣੀਆਂ ਦੇ ਵਿੱਚ ਬੈਠ ਕਰਕੇ ਮਾੜੀਆਂ ਗੱਲਾਂ ਕਰ ਰਿਹਾ, ਤੂੰ ਉਲਟਾ ਹੋ ਜਾ, ਤੂੰ ਗੁਰਮੁਖ ਬੰਦਿਆਂ ਦੀ ਸੰਗਤ ਦੇ ਵਿੱਚ ਬਹਿਣਾ ਸ਼ੁਰੂ ਕਰ ਦੇ, ਉਲਟਾ ਹੋ ਗਿਆ ਨਾ। ਜੋ ਸਾਕਤ ਕਰ ਰਿਹਾ, ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਜੋ ਸਾਕਤ ਮਨੁੱਖ ਕਰ ਰਿਹਾ, ਉਹ ਤੋਂ ਉਲਟ ਕੰਮ ਕਰ। ਜੇ ਉਹ ਚੁਗਲੀ ਨਿੰਦਿਆ ਕਰ ਰਿਹਾ, ਤੂੰ ਸਿਫਤ ਸਲਾਹ ਕਰ। ਜੋ ਢਾਣੀਆਂ ਦੇ ਵਿੱਚ ਬਹਿ ਰਿਹਾ, ਤੂੰ ਗੁਰਮੁਖਾਂ ਦੇ ਵਿੱਚ, ਗੁਰਮੁਖ ਬੈਠੋ ਸਫਾ ਵਿਛਾਏ, ਤੂੰ ਗੁਰੂ ਦੀ ਸੰਗਤ ਕਰ ਲੈ, ਤੂੰ ਸੰਗਤ ਦਾ ਆਸਰਾ ਲੈ। ਸੰਗਤ ਤੇਰਾ ਜੀਵਨ ਦੇ ਵਿੱਚ ਬਹੁਤ ਵੱਡੀ ਸਹਾਈ ਹੈ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਭਗਤਨ ਤੇ ਡਰ ਪਾਵੋ। ਮੈਂ ਉਹਨਾਂ ਦੇ ਅਦਬ ਕਰਦਾ, ਮੈਂ ਸਤਿਕਾਰ ਕਰਦਾ ਜਿਹੜਾ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿ ਕਰਕੇ ਉਹਨਾਂ ਦੇ ਆਸੇ ਅਨੁਸਾਰ ਜੀਵਨ ਬਤੀਤ ਕਰਦੇ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਇਹ ਸੰਸਾਰ ਤੇ ਤਬ ਹੀ ਛੋਟੋ ਜੋ ਮਾਇਆ ਨਹਿ ਲਪਟਾਵੋ। ਇਹ ਸੰਸਾਰ ਸਾਗਰ ਤੋਂ ਵਿਖਿਆ ਬਈ ਸਾਗਰ ਤੋਂ ਤੂੰ ਤਾਂ ਛੁੱਟ ਸਕਦਾ ਹੈ ਜੇ ਤੇਰੇ ਜੀਵਨ ਦੇ ਵਿੱਚ ਮਾਇਆ, ਮਾਇਆ ਨਹਿ ਲਪਟਾਵੋ, ਜੇ ਮਾਇਆ ਤੇਰੇ ਜੀਵਨ ਦੇ ਵਿੱਚ ਨਹੀਂ ਹੈ ਨਾ, ਤਾਂ ਛੁੱਟ ਸਕਦਾ। ਹੁਣ ਜਿਹੜੀ ਇਹ ਪਾਵਨ ਬਾਣੀ ਭਗਤ ਨਾਮਦੇਵ ਸਾਹਿਬ ਜੀ ਦੀ ਹੈ, ਕਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੇ ਇਹ ਗੱਲਾਂ ਕਹੀਆਂ ਹੋਣਗੀਆਂ? ਕਿੱਡੀ ਵੱਡੀ ਗੱਲ ਆ, ਜੋ ਜਿਹੜੀ ਜਿਹੜੀ ਗੱਲ ਕਹਿਣ ਦਾ ਅਧਿਕਾਰ ਵੀ ਨਹੀਂ ਹੈ, ਬੋਲਣ ਦਾ ਅਧਿਕਾਰ ਨਹੀਂ ਹੈ, ਕਹਿਣ ਦਾ ਅਧਿਕਾਰ ਨਹੀਂ ਹੈ, ਕਿੰਨੀਆਂ ਪਾਬੰਦੀਆਂ ਨੇ, ਪਾਬੰਦੀਆਂ ਲਗਾ ਕਰਕੇ ਪਰ ਫਿਰ ਵੀ ਇੰਨੀ ਕਮਾਲ ਦੀ ਵਿਚਾਰ ਭਗਤ ਨਾਮਦੇਵ ਸਾਹਿਬ ਜੀ ਦੀ। ਸਿਰ ਝੁਕਦਾ ਭਗਤ ਨਾਮਦੇਵ ਸਾਹਿਬ ਜੀ ਅੱਗੇ, ਜਿਨ੍ਹਾਂ ਨੇ ਮਹਾਰਾਸ਼ਟਰ ਦੀ ਧਰਤੀ ਉੱਤੇ ਰਹਿ ਕਰਕੇ ਐਡੇ ਵੱਡੇ ਕ੍ਰਾਂਤੀਕਾਰੀ ਬੋਲ ਪਾਵਨ ਬਾਣੀ ਸਾਨੂੰ ਬਖਸ਼ਿਸ਼ ਕੀਤੀ ਹੈ। ਤੁਸੀਂ ਦੇਖੋ, ਉਹਨਾਂ ਨੇ ਉਸ ਸਮੇਂ ਦੇ ਵਿੱਚ ਪਾਵਨ ਬਾਣੀ ਲਿਖੀ ਜਦੋਂ ਡਿਕਟੇਟਰਸ਼ਿਪ ਸੀ, ਜਦੋਂ ਰਾਜਿਆਂ ਦਾ ਰਾਜ ਸੀ, ਜਦੋਂ ਵਿਪਰ ਦਾ ਰਾਜ ਸੀ, ਵਿਪਰ ਜੋ ਚਾਹੁੰਦਾ ਸੀ ਉਹ ਕਰ ਸਕਦਾ ਸੀ। ਉਸ ਸਮੇਂ ਦੇ ਵਿੱਚ ਉੱਥੇ ਹੀ ਰਹਿ ਕਰਕੇ ਉਹ ਕ੍ਰਾਂਤੀਕਾਰੀ ਬੋਲ ਲਿਖਣੇ ਬੜੀ ਵੱਡੀ ਗੱਲ ਹੈ। ਪਰ ਤੁਸੀਂ ਇਹ ਕੱਲ੍ਹ ਪਰਸੋਂ ਦੀ ਖਬਰ ਸੁਣ ਰਹੇ ਹੋ ਨਾ, ਯੂਪੀ ਦੀ ਖਬਰ ਆ, ਇੱਕ ਯਾਦਵ ਪਰਿਵਾਰ ਦੇ ਵਿੱਚੋਂ ਉਹ ਕਥਾ ਕਰਨ ਗਿਆ ਗ੍ਰੰਥ ਦੀ। ਉਹ ਜਿਹੜਾ ਪਿੰਡ ਸੀ, ਉਹ ਜਿਹੜਾ ਇਲਾਕਾ ਸੀ, ਉਹ ਬ੍ਰਾਹਮਣਾਂ ਦਾ ਸੀ। ਉਹਨਾਂ ਨੇ ਜਾ ਕਰਕੇ ਕਿਹਾ ਵੀ ਹਾਂ ਬਈ, ਤੁਸੀਂ ਇੱਥੇ ਕਥਾ ਨਹੀਂ ਕਰ ਸਕਦੇ, ਤੁਹਾਡੀ ਬੜੀ ਵੱਡੀ ਬਜਰ ਗਲਤੀ ਕੀ ਹੈ? ਤੁਸੀਂ ਬ੍ਰਾਹਮਣਾਂ ਦੇ ਪਿੰਡ ਵਿੱਚ ਆ ਕਰਕੇ ਬ੍ਰਾਹਮਣਾਂ ਨੂੰ ਉਪਦੇਸ਼ ਦੇ ਰਹੇ ਹੋ, ਤੁਸੀਂ ਕੁਲ ਯਾਦਵ ਦੇ ਨਾਲ ਸੰਬੰਧਿਤ ਰੱਖਦੇ ਹੋ। ਉੱਥੇ ਸ਼ਬਦ ਵਰਤਿਆ ਗਿਆ, ਤੁਸੀਂ ਚਮਾਰਾਂ ਦੇ ਪਰਿਵਾਰ ਦੇ ਵਿੱਚ ਹੋ ਕਰਕੇ ਤੁਸੀਂ ਕਥਾ ਕਿੱਦਾਂ ਕਰ ਸਕਦੇ ਹੋ? ਘੇਰ ਲਿਆ ਉਹਨਾਂ ਨੇ। ਆ ਥੋੜੇ ਦਿਨਾਂ ਦੀ ਗੱਲ ਹੈ ਜੀ, ਟੀਵੀਆਂ ਤੇ ਖਬਰ ਆ ਰਹੀ ਹੈ। ਫਿਰ ਕੀ ਕੀਤਾ ਗਿਆ? ਉਹਦਾ ਸਿਰ ਮੁੰਨਿਆ ਗਿਆ। ਆ ਥੋੜੇ ਦਿਨਾਂ ਦੀ ਗੱਲ ਹੈ। ਫਿਰ ਬ੍ਰਾਹਮਣ ਦਾ ਮੂਤ ਲੈ ਕਰਕੇ ਉਹਨੂੰ ਪਵਿੱਤਰ ਕੀਤਾ ਗਿਆ ਵੀ ਤੂੰ ਚਮਾਰ ਹੈ, ਤੂੰ ਕਥਾ ਨਹੀਂ ਕਰ ਸਕਦਾ, ਇਸ ਕਰਕੇ ਉਹਨੂੰ ਪਵਿੱਤਰ ਕੀਤਾ ਗਿਆ ਬ੍ਰਾਹਮਣ ਦੇ ਮੂਤ ਦੇ ਨਾਲ। ਫਿਰ ਉਹਦਾ ਸਿਰ ਮੁੰਨਿਆ ਗਿਆ, ਫਿਰ ਉਹਨੂੰ ਕੁੱਟਿਆ ਗਿਆ, ਫਿਰ ਉਹਨੂੰ ਭਜਾਇਆ ਗਿਆ। ਬਾਹਰ ਆ ਕੇ ਉਹਨੇ ਕਿਹਾ ਵੀ ਮੈਂ ਤਾਂ ਜਾਦਵਾਂ ਦੀ ਕੁੱਲ ਦੇ ਨਾਲ ਸੰਬੰਧਿਤ ਰੱਖਦਾ ਸੀ, ਮੈਨੂੰ ਬ੍ਰਾਹਮਣਾਂ ਨੇ ਕੁੱਟਿਆ। ਇਹ ਗੱਲ ਕੀ, ਤੂੰ ਕਥਾ ਕਰਨ ਦਾ ਅਧਿਕਾਰ ਨਹੀਂ ਰੱਖਦਾ, ਇਹ ਅਧਿਕਾਰ ਕੇਵਲ ਤੇ ਕੇਵਲ ਬ੍ਰਾਹਮਣ ਕੋਲ ਹੈ। ਸੋਚ ਲਓ, ਅੱਜ ਦੇ ਸਮੇਂ ਦੇ ਵਿੱਚ ਵੀ ਹੋ ਰਿਹਾ, ਅੱਜ ਥੋੜੇ ਦਿਨਾਂ ਦੀ ਗੱਲ ਹੈ। ਤੇ ਉਸ ਸਮੇਂ ਦੇ ਵਿੱਚ ਭਗਤ ਨਾਮਦੇਵ ਸਾਹਿਬ ਜੀ, ਭਗਤ ਬਾਬਾ ਕਬੀਰ ਸਾਹਿਬ ਜੀ, ਮਹਾਂਪੁਰਖ ਬਾਬਾ ਰਵਿਦਾਸ ਸਾਹਿਬ ਜੀ, ਉਹਨਾਂ ਨੇ ਜਿਹੜੇ ਹਾਲਾਤਾਂ ਦੇ ਵਿੱਚ ਸਾਨੂੰ ਉਪਦੇਸ਼ ਦਿੱਤੇ ਨੇ, ਸਿਰ ਝੁਕਦਾ ਉਹਨਾਂ ਅੱਗੇ। ਅਸੀਂ ਤਾਂ ਅੱਜ ਦੇ ਯੁੱਗ ਦੇ ਵਿੱਚ ਵੀ ਇਹ ਇਹ ਸਾਡੇ ਲੋਕ ਸੰਤਾਪ ਭੋਗ ਰਹੇ ਨੇ। ਦੇਖ ਲਓ, ਅਜੇ ਵੀ ਉਹ ਚਾਹੁੰਦੇ ਨੇ ਵੀ ਬੇਸ਼ੱਕ ਹੁਣ ਉਹ ਮਾਫੀ ਮੰਗ ਲੈਣ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ, ਪਰ ਉਹਨਾਂ ਦੇ ਅੰਦਰ ਕੀ ਚੱਲ ਰਿਹਾ? ਉਹਨਾਂ ਦੇ ਅੰਦਰ ਅਜੇ ਵੀ ਉਹੀ ਹੈ ਵੀ ਸਾਡਾ ਅਧਿਕਾਰ ਹੈ, ਅਸੀਂ ਕਿਸੇ ਨੂੰ ਬੋਲਣ ਨਹੀਂ ਦੇਵਾਂਗੇ, ਅਸੀਂ ਕਿਸੇ ਨੂੰ ਕਹਿਣ ਨਹੀਂ ਦੇਵਾਂਗੇ, ਅਸੀਂ ਪੜ੍ਹਨ ਨਹੀਂ ਦੇਵਾਂਗੇ, ਪੜ੍ਹਨ ਦਾ ਅਧਿਕਾਰ ਨਹੀਂ ਰੱਖਦੇ। ਤੇ ਇਹ ਸਾਡੇ ਸਿੱਖਾਂ ਦੇ ਵਿੱਚ ਵੀ ਹੈਗਾ। ਹੁਣ ਸੋਚ ਤੁਸੀਂ ਆਪ ਲੋਕ ਕਿੱਥੇ ਕਿੱਥੇ ਹੈ, ਕਿਉਂਕਿ ਉਹ ਸਿੱਧਾ ਤਾਂ ਕਹਿ ਨਹੀਂ ਸਕਦੇ। ਹੁਣ ਜੇ ਸਿੱਧਾ ਕਹਿੰਦੇ ਨੇ, ਵਿਰੋਧ ਹੁੰਦਾ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਰਿਆਦਾ ਦੇ ਤੌਰ ਉੱਤੇ, ਉਹ ਵਹਿਮ ਦੇ ਤੌਰ ਉੱਤੇ ਸਾਡੇ ਉੱਤੇ ਐਸੀ ਚੀਜ਼ਾਂ ਲੱਦਦੇ ਨੇ। ਹੁਣ ਇੱਕ ਕਈ ਡੇਰੇ ਐਸੇ ਵੀ ਹੈਗੇ ਨੇ, ਜਦੋਂ ਮਹਾਰਾਜ ਦਾ ਸੁੱਖ ਆਸਣ ਕਰਦੇ ਆ ਨਾ, ਐਸੇ ਵੀ ਡੇਰੇ ਹੈਗੇ ਨੇ, ਮਹਾਰਾਜ ਦਾ ਸੁੱਖ ਆਸਣ ਕਰਦੇ ਨੇ ਤੇ ਬੀਬੀਆਂ ਵਾਲੇ ਪਾਸੇ ਪਰਦਾ ਕਰ ਲੈਂਦੇ ਨੇ, ਚਾਦਰ ਤਾਣ ਲੈਂਦੇ ਨੇ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਦਾ ਸੁੱਖ ਆਸਣ ਹੋ ਰਿਹਾ। ਤੇ ਕਿਸੇ ਨੇ ਸਵਾਲ ਕੀਤਾ, ਮਹਾਰਾਜ ਦਾ ਸੁੱਖ ਆਸਣ ਹੋ ਰਿਹਾ, ਬੀਬੀਆਂ ਵਾਲੇ ਪਾਸੇ ਪਰਦਾ ਕਿਉਂ ਕੀਤਾ? ਕਹਿੰਦੇ ਮਹਾਰਾਜ ਫਿਰ ਨਰ ਆ ਨਾ, ਮਹਾਰਾਜ ਕੱਪੜੇ ਬਦਲ ਰਹੇ ਨੇ, ਬੀਬੀਆਂ ਨਹੀਂ ਦੇਖ ਸਕਦੀਆਂ, ਮਹਾਰਾਜ ਕੱਪੜੇ ਬਦਲ। ਹੁਣ ਜਿਹੜੇ ਇੰਨੀ ਗੱਲ ਸੋਚਦੇ ਨੇ, ਉਹ ਬੀਬੀਆਂ ਨੂੰ ਤਾਬਿਆਂ ਤੇ ਕਿੱਦਾਂ ਬਹਿਣ ਦੇਣਗੇ? ਬਾਣੀ ਕਿੱਦਾਂ ਪੜ੍ਹ ਸਕਦੀ ਬੀਬੀ ਫਿਰ? ਹੈਗੇ ਨੇ ਡੇਰੇ ਸਾਡੇ ਵਿੱਚ ਐਸੇ, ਸਾਨੂੰ ਪਹਿਚਾਨਣੇ ਪੈਣੇ ਆ। ਸਾਡੇ ਸਮਾਜ ਦੇ ਵਿੱਚ ਵੀ ਹੋ ਰਿਹਾ, ਹੋ ਰਿਹਾ ਆ, ਹੋਇਆ ਥੋੜੇ ਦਿਨ ਪਹਿਲਾਂ। ਸਤਿਗੁਰ ਜੀ ਦੀ ਪਾਵਨ ਬਾਣੀ ਨੇ ਸਾਨੂੰ ਆਜ਼ਾਦ ਕੀਤਾ ਹੈ। ਸਾਨੂੰ ਪਾਵਨ ਬਾਣੀ ਬਖਸ਼ ਕਰਕੇ ਸਾਡੇ ਤੇ ਬੜਾ ਵੱਡਾ ਪਰਉਪਕਾਰ ਕੀਤਾ ਹੈ। ਉਹਨਾਂ ਨੂੰ ਸਿਜਦਾ ਕਰਨਾ ਚਾਹੀਦਾ, ਉਹਨਾਂ ਨੂੰ ਨਮਸਕਾਰ ਕਰਨਾ ਚਾਹੀਦਾ। ਉਹਨਾਂ ਦੀ ਪਾਵਨ ਬਾਣੀ ਨੂੰ ਪੜ੍ਹ ਕਰਕੇ ਅਸੀਂ ਆਪਣੇ ਜੀਵਨ ਨੂੰ ਤਬਦੀਲ ਕਿਵੇਂ ਕਰਨਾ। ਸੋ ਅੱਜ ਵੀ ਹੋ ਰਿਹਾ, ਸਾਨੂੰ ਪਹਿਚਾਨਣ ਦੀ ਲੋੜ ਹੈ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਇਸ ਸੰਸਾਰ ਤੇ ਤਬ ਹੀ ਛੂਟੂੰ, ਜੋ ਮਾਇਆ ਨਹਿ ਲਪਟਾਵਾਂ। ਮਾਇਆ ਨਾਮ ਗਰਭ ਜੋਨ ਕਾ, ਤੇਹ ਤਜ ਦਰਸ਼ਨ ਪਾਵੋ, ਮਾਇਆ ਨੂੰ ਤਜ ਕਰਕੇ ਗੁਰੂ ਦੇ ਦਰਸ਼ਨ ਹੋਣਗੇ। ਜੇ ਗੁਰੂ ਦੇ ਦਰਸ਼ਨ ਕਰਨੇ ਨੇ, ਮਾਇਆ ਤਜਣੀ ਪਵੇਗੀ, ਮਾਇਆ ਛੱਡਣੀ ਪਵੇਗੀ। ਇਤ ਕਰ ਭਗਤ ਕਰੈ ਜੋ ਜਨ, ਤਿਨ ਭਉ ਸਗਲ ਚੁਕਾਈਐ। ਇਸ ਤਰੀਕੇ ਦੇ ਨਾਲ ਜੇ ਤੂੰ ਭਗਤੀ ਕਰੇਗਾ, ਇਤ ਕਰ ਭਗਤ ਕਰੈ ਜੋ ਜਨ, ਇਸ ਤਰੀਕੇ ਦੇ ਨਾਲ, ਕਿਹੜੇ ਤਰੀਕੇ ਦੇ ਨਾਲ? ਰਹਾਉ ਵਾਲੇ ਬੰਦ ਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਲਿਖਿਆ ਹੋਇਆ। ਸਤਿਗੁਰੂ ਜੀ ਕਹਿੰਦੇ ਇਸ ਤਰੀਕੇ ਦੇ ਨਾਲ ਜੇ ਤੂੰ ਭਗਤੀ ਕਰੇਗਾ, ਇਸ ਤਰੀਕੇ ਦੇ ਨਾਲ ਜੇ ਤੂੰ ਚੱਲੇਗਾ, ਤਾਂ ਸਾਰੇ ਭਉ, ਸਾਰਾ ਡਰ, ਸਹਿਮ ਤੇਰੇ ਜੀਵਨ ਦੇ ਵਿੱਚ ਦੂਰ ਹੋ ਜਾਵੇਗਾ। ਕਹਿਤ ਨਾਮਦੇਉ ਬਾਹਰ ਕਿਆ ਭਰਮੋ, ਇਹ ਸੰਜਮ ਹਰ ਪਾਈਐ। ਬਾਹਰ ਕਿਉਂ ਭੱਜਦਾ ਫਿਰਦਾ ਹੈ? ਗੁਰੂ ਤੇਰੇ ਕੋਲ ਹੈ, ਰੱਬ ਜੀ ਤੇਰੇ ਕੋਲ ਹੈ, ਉਹ ਸੱਚਾ ਪਰਮਾਤਮਾ ਤੇਰੇ ਕੋਲ ਹੈ, ਸਤਿਗੁਰੂ ਤੇਰੇ ਕੋਲ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹ ਪਾਵਨ ਸ਼ਬਦ ਬਾਬਾ ਕਬੀਰ ਸਾਹਿਬ ਜੀ, ਬਾਬਾ ਨਮਦਾਨ ਨਾਮਦੇਵ ਸਾਹਿਬ ਜੀ ਦਾ। ਸੋ ਉਹਨਾਂ ਨੇ ਬਹੁਤ ਕ੍ਰਾਂਤੀਕਾਰੀ ਪਾਵਨ ਬੋਲ ਦੇ ਕਰਕੇ ਸਾਨੂੰ ਇਹ ਪਾਵਨ ਉਪਦੇਸ਼ ਬਖਸ਼ਿਸ਼ ਕੀਤੇ ਹਨ। ਆਓ ਉਹਨਾਂ ਦੇ ਪਾਵਨ ਬਾਣੀ ਨੂੰ ਪੜ੍ਹੀਏ, ਤਾਂ ਜੋ ਅਸੀਂ ਉਸ ਪਾਵਨ ਬਾਣੀ ਦੇ ਬੋਲਾਂ ਨੂੰ ਪੜ੍ਹ ਕਰਕੇ ਉਸ ਸੱਚੇ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰ ਸਕੀਏ। ਪਾਵਨ ਬਾਣੀ ਬਾਬਾ ਨਾਮਦੇਵ ਸਾਹਿਬ ਜੀ ਦੀ ਹੈ, ਭੁੱਲਾਂ ਚੁੱਕਾਂ ਮੇਰੀਆਂ ਹਨ। ਸੋ ਆਓ ਪਾਵਨ ਬਾਣੀ ਪੜ੍ਹੀਏ, ਖੰਡੇ ਕੀ ਪਾਹੁਲ ਛਕੀਏ, ਗੁਰੂ ਦੇ ਨਾਲ ਜੁੜਨ ਦਾ ਪ੍ਰਯਤਨ ਕਰੀਏ। ਸੋ ਸਤਿਗੁਰੂ ਜੀ ਕਿਰਪਾ ਕਰਨ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ।